ਹਾਂਜੀ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਚਨ ਮੈਂ ਨਾ ਇੱਕ ਬੇਨਤੀ ਕਰਨੀ ਹੈ ਤੁਹਾਨੂੰ, ਜਾਣੀ ਕਿ ਦਾਸ ਲੋਕਾਂ ਦੀ ਤਾਂ ਬੇਨਤੀ ਹੁੰਦੀ ਹੈ। ਕਈ ਵਾਰ ਨਾ ਬੰਦੇ ਦਾ ਇਸ ਤਰ੍ਹਾਂ ਮਨ ਹੁੰਦਾ ਕਿ ਨਾਮ ਸਿਮਰਨ ਕਰਨ ਨੂੰ ਜੀ ਨਹੀਂ ਕਰਦਾ, ਬਾਣੀ ਪੜ੍ਹਨ ਨੂੰ ਜੀ ਨਹੀਂ ਕਰਦਾ, ਕੁਛ ਵੀ ਨਹੀਂ ਕਰਨ ਨੂੰ ਜੀ ਕਰਦਾ, ਉਚਾਟ ਜਿਹਾ ਹੋ ਜਾਂਦਾ ਮਨ। ਤੁਸੀਂ ਇੱਕ ਮੈਂ ਤੁਹਾਨੂੰ ਨਾ ਸੌਖੀ ਜਿਹੀ ਵਿਧੀ ਦੱਸ ਦੇਣਾ, ਬਹੁਤ ਜ਼ਿਆਦੇ ਕਮਾਲ ਦੀ ਵਿਧੀ ਹੈ। ਇੰਨਾ ਤੁਹਾਨੂੰ ਕਿਰਪਾ ਹੋਊਗੀ ਸੱਚੇ ਪਾਤਸ਼ਾਹ ਮਹਾਰਾਜ, ਤੁਸੀਂ ਅਜਮਾ ਕੇ ਦੇਖਿਓ ਇਹ। ਜੇ ਤੁਹਾਡੇ ਤੇ ਕਿਰਪਾ ਨਾ ਹੋਈ ਨਾ, ਮੈਨੂੰ ਝੂਠਾ ਕਹਿ ਦਿਓ ਤੁਸੀਂ। ਕਿਵੇਂ ਉਹ ਕਰਨਾ ਆਪਾਂ ਨੇ? ਜੇ ਤੁਹਾਡਾ ਨਾਮ ਸਿਮਰਨ ਬੰਦਗੀ ਕਰਨ ਨੂੰ ਕੁਛ ਵੀ ਨਹੀਂ ਕਰਨਾ, ਮਨ ਵੀ ਉਦਾਸ ਰਹਿੰਦਾ, ਤਾਂ ਤੁਸੀਂ ਸਿਰਫ ਨਾ ਸਿਰਫ ਸਿਰਫ ਤਿੰਨ ਮਿੰਟਾਂ ਸਿਰਫ ਤਿੰਨ ਮਿੰਟਾਂ ਕੀ ਕਰਨਾ ਹੈ? ਵਾਹਿਗੁਰੂ ਵਾਹਿਗੁਰੂ ਕਰਨਾ ਜਾਂ ਮੂਲ ਮੰਤਰ ਕਰਨਾ ਹੈ ਜਾਂ ਧੰਨ ਗੁਰੂ ਨਾਨਕ ਕਹਿਣਾ ਜਪਣਾ ਹੈ, ਉਹ ਤੁਹਾਡੀ ਇੱਛਾ ਹੈ। ਪਰ ਜਪਣਾ ਤੁਸੀਂ ਇੱਕੋ ਚੀਜ਼ ਹੈ ਜਿਹੜੀ ਜਪਣੀ ਹੈ, ਜਾਂ ਫਿਰ ਤੁਸੀਂ ਮਨ ਵਿੱਚ ਕਰ ਲਓ ਜਾਂ ਬੋਲ ਕੇ ਕਰ ਲਓ, ਸਿਰਫ ਤਿੰਨ ਮਿੰਟਾਂ। ਜੇ ਵੱਧ ਕਰਨਾ ਪੰਜ ਮਿੰਟਾਂ ਵੀ ਕਰ ਸਕਦੇ ਹੋ, ਤਿੰਨ ਮਿੰਟਾਂ ਕਰ ਲਓ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ? ਅਰਦਾਸ ਕਰਨੀ ਹੈ। ਸਾਰੀ ਅਰਦਾਸ ਕਰਕੇ ਸੱਚੇ ਪਾਤਸ਼ਾਹ ਮਹਾਰਾਜ, ਹੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ, ਮੈਨੂੰ ਆਪਣੇ ਭਾਣੇ ਵਿੱਚ ਰੱਖੋ, ਮੈਨੂੰ ਤੁਸੀਂ ਆਪਦੇ ਚਰਨਾਂ ਨਾਲ ਜੋੜੋ ਸੱਚੇ ਪਾਤਸ਼ਾਹ, ਸੱਚਖੰਡ ਧੁਰ ਦਰਗਾਹ ਤੋਂ ਸੱਚੇ ਪਾਤਸ਼ਾਹ ਮੇਰੇ ਮੱਥੇ ਵਿੱਚ, ਮੇਰੇ ਹਿਰਦੇ ਵਿੱਚ ਤਰੰਗਾਂ ਭੇਜੋ ਮਹਾਰਾਜ ਅਕਾਲ ਪੁਰਖ ਜੀ, ਕਿ ਮੈਨੂੰ ਤੇਰਾ ਪਿਆਰ ਜਾਗੇ, ਮੈਨੂੰ ਆਪਦਾ ਪਿਆਰ ਆਵੇ। ਇਹ ਸੰਸਾਰ ਦੇ ਮੋਹ ਮਾਇਆ ਤੋਂ ਸੱਚੇ ਪਾਤਸ਼ਾਹ ਮੈਨੂੰ ਕੱਢ ਲਓ। ਇਹ ਜਿਹੜੀ ਮਾਇਆ ਕਰਕੇ ਮੇਰਾ ਮਨ ਉਦਾਸ ਰਹਿੰਦਾ ਹੈ, ਸੰਸਾਰੀ ਰੰਗ ਕਰਕੇ ਉਦਾਸ ਰਹਿੰਦਾ ਮਨ, ਸੱਚੇ ਪਾਤਸ਼ਾਹ ਮਹਾਰਾਜ ਮੈਨੂੰ ਮਾਇਆ ਦੇ ਰੰਗਾਂ ਤੋਂ ਛੁਟਕਾਰਾ ਦਿਵਾਓ, ਮੈਨੂੰ ਆਪਦੇ ਰੰਗ ਵਿੱਚ ਰੰਗ ਲਓ, ਰੰਗ ਲਓ ਮਹਾਰਾਜ। ਮੈਂ ਤੇਰਾ ਬੱਚਾ, ਮੈਂ ਤੇਰਾ ਦਾਸ ਹਾਂ ਮਹਾਰਾਜ ਪਾਤਸ਼ਾਹ। ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਮਹਾਰਾਜ ਜਨਮਾਂ ਜਨਮਾਂ ਤੋਂ ਪਤਾ ਨਹੀਂ ਕੀ ਕੀ ਗੁਨਾਹ ਕਰਕੇ ਫਿਰਦੇ ਆ ਮਹਾਰਾਜ, ਇੰਨੀਆਂ ਮੁਸੀਬਤਾਂ, ਇੰਨੀਆਂ ਔਕੜਾਂ ਨੇ, ਇੰਨੀਆਂ ਦਿੱਕਤਾਂ ਨੇ, ਸੱਚੇ ਪਾਤਸ਼ਾਹ ਮਹਾਰਾਜ ਜੀਵਨ ਖਰਾਬ ਹੋਈ ਜਾਂਦਾ ਹੈ। ਆਪਦਾ ਰੰਗ ਦਿਓ ਮਹਾਰਾਜ, ਆਪਦਾ ਰਸ ਦਿਓ ਸੱਚੇ ਪਾਤਸ਼ਾਹ ਮਹਾਰਾਜ, ਆਪਦੇ ਰੰਗਾਂ ਵਿੱਚ ਰੰਗੋ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਵਾਹਿਗੁਰੂ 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 ਵਾਹਿਗੁਰੂ। ਇਸ ਤਰ੍ਹਾਂ ਕਰਨੇ ਸੰਗਤ ਜੀ ਤੁਸੀਂ ਸਿਰਫ ਤਿੰਨ ਮਿੰਟਾਂ। ਉਸ ਤੋਂ ਬਾਅਦ ਤਿੰਨ ਮਿੰਟਾਂ ਦੇ ਬਾਅਦ ਫਿਰ ਇਹ ਅਰਦਾਸ ਕਰਨੀ ਜਿਹੜੀ ਮੈਂ ਤੁਹਾਨੂੰ ਦੱਸੀ ਹੈ। ਅਰਦਾਸ ਸਾਰੀ ਕਰਕੇ ਫਿਰ ਅਰਦਾਸ, ਫਿਰ ਤੁਸੀਂ ਸਿਮਰਨ ਕਰਨਾ ਤਿੰਨ ਮਿੰਟਾਂ, ਤਿੰਨ ਮਿੰਟਾਂ ਸਿਮਰਨ ਕਰਨਾ, ਫਿਰ ਅਰਦਾਸ ਕਰਨੀ, ਘੰਟੇ ਘੰਟੇ ਬਾਅਦ ਕਰਨਾ ਤੁਸੀਂ। ਇਹ ਤੁਸੀਂ ਦਿਨ ਵਿੱਚ ਦੀ ਘੱਟੋ ਘੱਟ ਗਿਆਰਾਂ ਵਾਰੀ ਕਰਨਾ। ਤਿੰਨ ਮਿੰਟ ਸਿਮਰਨ ਕਰਨਾ ਕੋਈ ਔਖਾ ਨਹੀਂ। ਫਿਰ ਉਸ ਤੋਂ ਬਾਅਦ ਅਰਦਾਸ ਕਰਨੀ ਹੈ, ਘੰਟੇ ਬਾਅਦ ਫਿਰ ਕਰਨੀ ਹੈ। ਜੇ ਤੁਸੀਂ ਦੁਕਾਨ ਦੇ ਉੱਤੇ ਹੋ ਤਾਂ ਵੀ ਹੋ, ਜੇ ਤੁਸੀਂ ਖੇਤ ਵਿੱਚੋਂ ਤਾਂ ਵੀ ਹੋ, ਤਿੰਨ ਮਿੰਟ ਤਾਂ ਸੰਗਤ ਜੀ ਸਮਾਂ ਨਿਕਲ ਹੀ ਆਉਂਦਾ ਹੈ। ਕਦੇ ਮਨ ਵਿੱਚ ਕਰੋ, ਜੇ ਤੁਸੀਂ ਇਸ ਤਰ੍ਹਾਂ ਦੀ ਸਥਿਤੀ ਵਿੱਚੋਂ ਵੀ ਲੋਕ ਨੇ ਆਲੇ ਦੁਆਲੇ, ਫਿਰ ਮਨ ਵਿੱਚ ਕਰ ਲਓ, ਕਿਸੇ ਨੂੰ ਪਤਾ ਹੀ ਨਹੀਂ ਲੱਗਣ ਦੇਣਾ। ਪਰ ਘੰਟੇ ਘੰਟੇ ਬਾਅਦ ਅਰਦਾਸ ਕਰਦੇ ਰਹੋ। ਜਿਵੇਂ ਡਾਕਟਰ ਕਹਿੰਦੇ ਨਾ ਵੀ ਇਹ ਘੰਟੇ ਘੰਟੇ ਬਾਅਦ ਦਵਾਈ ਲੈਣੀ ਹੈ, ਚਾਰ ਚਾਰ ਘੰਟਿਆਂ ਬਾਅਦ ਲੈਣੀ ਹੈ। ਜੇ ਸੰਗਤ ਜੀ ਤੁਸੀਂ ਤਿੰਨ ਦਿਨਾਂ ਇਸ ਤਰ੍ਹਾਂ ਗਿਆਰਾਂ ਗਿਆਰਾਂ ਵਾਰੀ ਅਰਦਾਸ ਕਰਦੇ ਰਹੇ ਨਾ, ਤਿੰਨ ਤਿੰਨ ਮਿੰਟ ਪਾਠ ਕਰਕੇ, ਗਿਆਰ੍ਹਵੇਂ ਤਿੰਨ ਤਿੰਨ ਦਿਨਾਂ ਬਾਅਦ ਤੁਹਾਡੀਆਂ ਜੇ ਭੁੱਬਾਂ ਨਾ ਨਿਕਲੀਆਂ ਗੁਰੂ ਮਹਾਰਾਜ ਦੇ ਪਿਆਰ ਦੇ ਵਿੱਚ, ਤਾਂ ਮੈਨੂੰ ਕਮੈਂਟਾਂ ਵਿੱਚ ਬੁਰਾ ਕਹਿ ਦਿਓ। ਐਡੀ ਸ਼ਕਤੀ ਹੈ ਅਰਦਾਸ ਵਿੱਚ। ਗਿਆਰਾਂ ਵਾਰੀ ਅਰਦਾਸ ਕਰਨੀ ਹੈ, ਮਿੰਟ ਸਿਫਰ ਸਿਰਫ ਤਿੰਨ ਮਿੰਟ ਨਾਮ ਜਪਣਾ ਹੈ। ਘੰਟੇ ਬਾਅਦ ਫਿਰ, ਘੰਟੇ ਬਾਅਦ ਫਿਰ, ਫਿਰ ਅਰਦਾਸ, ਘੰਟੇ ਬਾਅਦ ਤਿੰਨ ਮਿੰਟਾਂ ਕਰਕੇ ਸਿਮਰਨ, ਫਿਰ ਅਰਦਾਸ, ਫਿਰ ਅਰਦਾਸ। ਕਿਰਪਾ ਦੇਖੀ ਤੁਸੀਂ ਮਰਚੇ ਪਾਤਸ਼ਾਹ, ਤੁਸੀਂ ਕਹੋਗੇ ਸਾਰਾ ਬ੍ਰਹਿਮੰਡ ਮੇਰੇ ਵਿੱਚ ਆ ਗਿਆ, ਗੁਰੂ ਮਹਾਰਾਜ ਪਾਤਸ਼ਾਹ ਮੇਰੇ ਵਿੱਚ ਪ੍ਰਗਟ ਹੋ ਗਿਆ। ਇਸ ਤਰ੍ਹਾਂ ਦਾ ਬੈਰਾਗ ਤੁਹਾਡੇ ਅੰਦਰ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।